ਸਭ ਤੋਂ ਪਹਿਲਾਂ ਇੱਥੇ ਕੱਟੀ ਜਾਂਦੀ ਆ ਪਰਚੀ। ਇਹ ਐਂਟਰੀ ਗੇਟ ਆ। ਐਂਟਰੀ ਗੇਟ ਤੋਂ ਬਾਅਦ ਅੱਗੇ ਟ੍ਰੈਫਿਕ ਬਹੁਤ ਜ਼ਿਆਦਾ ਆ। ਦੂਰੋਂ ਦੂਰੋਂ ਇੱਥੋਂ ਮੱਝਾਂ ਗਾਵਾਂ ਲੈ ਕੇ ਆਏ ਨੇ ਲੋਕ। ਬਹੁਤ ਭਾਰੀ ਇਕੱਠ ਹੁੰਦਾ ਇੱਥੇ। ਤੁਹਾਨੂੰ ਅਗਲੇ ਸੀਨ ਦਿਖਾਉਣੇ ਆ ਸਾਰੇ। ਟ੍ਰੈਫਿਕ ਦੇਖੋ ਬਹੁਤ ਜ਼ਿਆਦਾ ਆ, ਬਾਹਰ ਹੀ ਬਹੁਤ ਜ਼ਿਆਦਾ ਆ, ਅੰਦਰ ਤਾਂ ਇਹ ਤੋਂ ਜ਼ਿਆਦਾ ਹੋਣੀ ਆ। ਘੱਟੋ ਘੱਟ ਅੱਜ 1500 2000 ਦੇ ਕਰੀਬ ਮੱਝ ਆ ਜਿਹੜੀ ਉਹ ਇੱਥੇ ਆਈ ਆ, ਮੱਝਾਂ ਗਾਵਾਂ। ਭੀੜੇ ਰਸਤਿਆਂ ਦੇ ਵਿੱਚ ਦੀ ਹੋ ਕੇ ਅਸੀਂ ਤੁਹਾਨੂੰ ਸਾਰਾ ਜਿਹੜਾ ਇਹ ਮੰਡੀ ਦਾ ਦ੍ਰਿਸ਼ ਦਿਖਾਵਾਂਗੇ। ਠੀਕ ਆ, ਠੀਕ ਆ। ਹਜੇ ਜਿਹੜੀ ਮੰਡੀ ਆ ਜਿੱਥੇ ਮੱਝਾਂ ਗਾਵਾਂ ਦਾ ਖੜਨ ਦਾ ਖੜਾਇਆ ਪਿਆ ਗਾ, ਮਤਲਬ ਕਿ ਜਿੱਥੇ ਸਥਾਨ ਆ ਜਿਹੜਾ ਉਹ ਤਾਂ ਹਜੇ ਬਹੁਤ ਦੂਰ ਆ। ਪਿੱਛੇ ਹੀ ਬਹੁਤ ਜ਼ਿਆਦਾ ਟ੍ਰੈਫਿਕ ਆ। ਸੋ ਅਸੀਂ ਇਸ ਟ੍ਰੈਫਿਕ ਨੂੰ ਹੌਲੀ ਹੌਲੀ ਵਿੱਚ ਦੀ ਲੰਘਦੇ ਹੋਏ ਪਾਰ ਕਰਾਂਗੇ। ਤੁਹਾਨੂੰ ਸਾਰਾ ਦ੍ਰਿਸ਼ ਆ ਜੋ ਅਸੀਂ ਅੱਜ ਇਸ ਵੀਡੀਓ ਰਾਹੀਂ ਇਸ ਮੰਡੀ ਦਾ ਦ੍ਰਿਸ਼ ਆ ਜਿਹੜਾ ਉਹ ਦਿਖਾਵਾਂਗੇ। ਜਾਮ ਲੱਗ ਚੁੱਕਾ ਪੂਰਾ, ਇੰਨਾ ਜ਼ਿਆਦਾ ਜਾਮ ਕਿ ਵਿੱਚ ਦੀ ਅਸੀਂ ਲੰਘ ਵੀ ਨਹੀਂ ਸਕਦੇ। ਸੋ ਵੇਟ ਕਰੋ। ਲਓ ਜੀ, ਹੁਣ ਆਪਾਂ ਆ ਗਏ ਜਿੱਥੇ ਸਾਰੀਆਂ ਮੱਝਾਂ ਸ਼ੈੱਡ ਦੇ ਥੱਲੇ ਖੁਰਨੀਆਂ ਬਣਾਈਆਂ ਹੋਈਆਂ ਨੇ, ਜਿੱਥੇ ਇਹ ਸੌਦਾ ਹੁੰਦਾ ਮੱਝਾਂ ਦਾ। ਤੁਹਾਨੂੰ ਸਾਰਾ ਦਿਖਾਵਾਂਗੇ ਅਸੀਂ। ਲਓ ਜੀ, ਪਹਿਲਾਂ ਸਾਂਢ ਦੇ ਦਰਸ਼ਨ ਕਰੋ ਸਾਰੇ ਜਣੇ ਸਭ ਤੋਂ ਪਹਿਲਾਂ। ਲਓ ਜੀ, ਇੱਥੋਂ ਸਟਾਰਟ ਹੁੰਦੀ ਹੈ ਮੰਡੀ। ਮੰਡੀ ਦਾ ਮੇਨ ਗੇਟ ਆ ਇਹ ਅੰਦਰਲਾ। ਮੇਨ ਗੇਟ ਬਾਹਰ ਹੀ ਸੀਗਾ, ਇੱਕ ਅੰਦਰ ਗੇਟ ਆ। ਇੱਥੋਂ ਸਟਾਰਟ ਹੁੰਦੀ ਆ ਅਸਲ ਮੰਡੀ, ਜਿੱਥੇ ਇਹ ਮੰਡੀ ਭਰਦੀ ਆ। ਸਭ ਤੋਂ ਪਹਿਲਾਂ ਇਧਰਲੇ ਪਾਸੇ ਲੱਗਿਆ ਨਿੰਬੂ ਵਾਲਾ ਜੂਸ, ਅੱਗੇ ਮੱਝਾਂ, ਹਰੇਕ ਤਰ੍ਹਾਂ ਦੀ ਮੱਝ ਤੁਹਾਨੂੰ ਇੱਥੇ ਮਿਲੂਗੀ।
ਹਰੇਕ ਏਰੀਏ ਦੀ ਮੱਝ। ਦੂਰੋਂ ਦੂਰੋਂ ਲੋਕ ਇਸ ਮੰਡੀ ਤੇ ਆਉਂਦੇ ਆ, ਬਹੁਤ ਜ਼ਿਆਦਾ ਭਰਦੀ ਆ। ਘੱਟੋ ਘੱਟ 1500 ਦੇ ਕਰੀਬ ਅੱਜ ਇੱਥੇ ਮੱਝ ਪਹੁੰਚੀ ਆ। ਤੇ ਨਾਲ ਨਾਲ ਆਹਾ ਮੂਹਰੀਆਂ, ਸੰਗਲ, ਪੈਰਾਂ 'ਚ ਪਾਉਣ ਵਾਲੇ ਸ਼ਸਤਰ ਵਸਤਰ ਜਿਹੜੇ ਹੁੰਦੇ ਆ ਮੱਝਾਂ ਗਾਵਾਂ ਦੇ, ਉਹ ਵੀ ਇੱਥੇ ਮਿਲ ਜਾਂਦੇ ਆ। ਫੋੜੇ ਆਹ ਵੀ ਮਿਲ ਜਾਂਦਾ ਭਾਈ, ਬੈੱਡ ਜਿਹਾ ਮੱਝਾਂ ਥੱਲੇ ਗੱਦਾ ਲਾਉਣ ਨੂੰ। ਲਓ ਵੀ ਦੇਖੋ ਜੀ, ਕਰੋ ਜੀ ਦਰਸ਼ਨ ਮੱਝ ਦੇ।
ਉਹ ਮੈਂ ਦੇ ਨਾਲ ਪਾਓ।
ਲਓ ਜੀ, ਆਹ ਬਾਈਆਂ ਨੇ ਮੱਝ ਲੈਤੀ ਆ। ਹੋਰ ਬਾਈ ਠੀਕ ਆ? ਲਓ ਜੀ, ਮੀਂਹ ਦੇ ਕਾਰਨ ਚਿੱਕੜ ਬਹੁਤ ਜ਼ਿਆਦਾ ਹੋ ਗਿਆ, ਤਾਂ ਆਪਾਂ ਇੱਧਰ ਨਹੀਂ ਜਾਵਾਂਗੇ ਚਿੱਕੜ ਵਿੱਚ, ਆਪਾਂ ਇੱਧਰ ਦੀ ਬਾਈਪਾਸ ਹੋ ਜਾਂਗੇ। ਓਹੋ,
ਤੋਰੇ ਨੂੰ ਯਾਰ ਲੰਘ ਗਿਆ।
ਆ ਵੀ ਚਿੱਕੜ ਵਿੱਚ ਦੀ ਜਾਣਾ ਪੈ ਗਿਆ ਆਪਾਂ ਨੂੰ। ਓ ਹੋ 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 ਹੋ, ਦੇਖ ਲਓ ਜੀ ਮੰਡੀ, ਇਹ ਆ ਅਸਲ ਮੰਡੀ। ਮੀਂਹ ਕਰਕੇ ਬੁਰਾ ਹਾਲ ਹੋ ਗਿਆ ਪੂਰਾ। ਲਓ ਜੀ, ਇਹ ਘੱਟੋ ਘੱਟ ਮੰਨ ਲਓ ਜੀ 10-12 ਸ਼ੈੱਡ ਬਣਾਏ ਹੋਏ ਨੇ ਪੂਰੇ ਵੱਡੇ ਵੱਡੇ, ਹਰੇਕ ਤਰ੍ਹਾਂ ਦੇ 20 ਕਿੱਲੋ ਵਾਲੀ, 15 ਕਿੱਲੋ ਵਾਲੀ, 12 ਕਿੱਲੋ ਵਾਲੀ ਤੋਕੜ ਮੱਝ, ਜਿਹੜਾ ਮਰਜ਼ੀ ਬੰਦਾ ਇੱਥੇ ਆ ਕੇ ਆਪਦੀ ਪਸੰਦ ਕਰਕੇ ਮੱਝ ਖਰੀਦ ਸਕਦਾ। ਹਰੇਕ ਤਰ੍ਹਾਂ ਦੀ ਗਾਂ ਤੁਹਾਨੂੰ ਇੱਥੇ ਮਿਲੂਗੀ। ਤੇ ਉਹ ਬੈਠੇ ਮੁੰਡੇ ਕੈਨੇਡਾ ਵਾਲੇ, ਇਹ ਕੈਨੇਡਾ ਤੋਂ ਆਏ ਨੇ। ਕੈਨੇਡਾ ਤੋਂ ਆ ਕੇ ਇਹ ਮੱਝਾਂ ਦਾ ਵਪਾਰ ਹੁਣ ਕਰਦੇ ਨੇ, ਸ਼ੁਰੂਆਤ ਆ ਹਜੇ। ਲਓ ਜੀ, ਇਹ ਮੁੰਡਾ ਆਇਆ ਕੈਨੇਡਾ ਤੋਂ, ਕੈਨੇਡਾ ਤੋਂ ਆ ਕੇ ਮੱਝਾਂ ਦਾ ਵਪਾਰ ਕਰਦਾ। ਲਓ ਜੀ, ਆ ਲਓ ਸੰਤ ਜੀ, ਲਓ ਚੋਈਏ ਚੋਈਏ, ਹੋਰ ਮੱਝ ਚੋ ਕੇ ਦਿਖਾਓ ਬਾਈ ਆ ਗਾਂ ਆਪਣੀ। ਲਓ ਜੀ, ਸ਼ੈੱਡ ਦੇਖੋ, ਬਹੁਤ ਜ਼ਿਆਦਾ ਵੱਡੇ ਸ਼ੈੱਡ ਨੇ, ਘੱਟੋ ਘੱਟ ਨਾਲ 10-12 ਸ਼ੈੱਡ ਨੇ ਜੀ ਇੱਥੇ। ਮੈਂ ਗਿਣਤੀ ਹਜੇ ਕੀਤੀ ਨਹੀਂ, ਅੰਦਾਜ਼ਾ ਲਾਇਆ ਵੀ 10-12 ਸ਼ੈੱਡ ਨੇ। 2000 ਮੱਝ ਇੱਥੇ ਆਰਾਮਦਾਰੀ ਨਾਲ ਖੜ ਜਾਂਦੀ ਆ। ਲਓ ਜੀ, ਗਾਂ ਦੀ ਧਾਰ ਮਾਰ ਕੇ ਦੇਖਦਾ ਬਾਈ, ਚੈੱਕ ਕਰਦਾ ਵੀ ਠੀਕ ਆ ਚਾਰੇ ਥਣ। ਤਸੱਲੀ ਬਖਸ਼ ਕੰਮ ਆ ਜੀ ਪੂਰਾ। ਆਪਦੀ ਤਸੱਲੀ ਕਰਕੇ ਇੱਥੋਂ ਮੱਝ ਖਰੀਦ ਕੇ ਲੈ ਕੇ ਜਾਓ, ਜਿਹਨੂੰ ਵੀ ਜਿਹੋ ਜਿਹੀ ਚਾਹੀਦੀ ਆ। ਤੋਕੜ ਫੋਕੜ ਸੱਜਰ ਸੂਈ ਜਿਹੋ ਜਿਹੀ ਮਰਜ਼ੀ ਆ। ਝੋਟਾ ਲੈਣਾ ਝੋਟਾ ਲੈ ਸਕਦੇ ਹੋ, ਕੱਟਾ ਬੱਛਾ ਕੁਛ ਵੀ ਲੈ ਸਕਦੇ ਹੋ। ਹਰੇਕ ਤਰ੍ਹਾਂ ਦਾ ਇੱਥੇ ਤੁਹਾਨੂੰ ਜਾਨਵਰ ਆ ਜਿਹੜਾ ਉਹ ਮਿਲ ਜੂਗਾ। ਕਿਉਂ ਬਾਈ, ਠੀਕ ਆ?
ਚੱਲ ਵੀ ਚੱਲ ਚੱਲ ਝੋਟਿਆ, ਉੱਠ ਖੜਾ। ਲੈ ਵੀ ਹੁਣ ਚੁੰਗੂਗਾ ਦੁੱਧ ਭਾਈ ਇਹ। ਉਧਰ ਬਾਈ ਮੱਝ ਚੈੱਕ ਕਰਕੇ ਦਿਖਾਈ ਜਾਂਦੇ ਆ, ਤੋਰ ਕੇ ਤੋਰ ਕੇ ਦੇਖਦੇ ਆ ਇੱਥੇ ਮੱਝ ਦਾ ਪਿੱਛਾ, ਮੱਝ ਦੇ ਚਾਰੇ ਪੈਰ ਵੀ ਉਹ ਸਹੀ ਤਰ੍ਹਾਂ ਤੁਰਦੀ ਆ, ਲੇਵਾ ਮੱਝ ਦਾ, ਸਿੰਗ ਚੈੱਕ ਕਰਨੇ, ਪੁੜੇ ਦੀ ਸ਼ੇਪ ਚੈੱਕ ਕਰਨੀ, ਸਾਰਾ ਕੁਝ ਚੈੱਕ ਕਰਕੇ ਫਿਰ ਵਪਾਰੀ ਇਹ ਜਿਹੜੇ ਮੱਝ ਖਰੀਦਦੇ ਨੇ, ਥਣ ਚੈੱਕ ਕਰਦੇ ਨੇ। ਮੀਂਹ ਪੈਣ ਕਰਕੇ ਗਾਰਾ ਬਹੁਤ ਜ਼ਿਆਦਾ ਹੋ ਗਿਆ, ਪਰ ਫਿਰ ਵੀ ਧਾਕੜਬੰਦੀ ਨੇ ਇੱਥੇ। ਚੱਪਲਾਂ ਚੁੱਪਲਾਂ ਆਪਦੀਆਂ ਗੱਡੀਆਂ ਵਿੱਚ ਰੱਖ ਕੇ ਨੰਗੇ ਪੈਰੀ ਚੱਲ ਵੀ ਗਾਰੇ ਦੇ ਵਿੱਚ। ਇੱਧਰ ਹੋ ਗਈ ਤਿਆਰੀ, ਚੈੱਕ ਸਾਰੀ ਹੋਈ ਜਾਂਦੀ ਆ। ਅੱਧੇ ਬਾਅਦ ਸੌਦੇ ਦੀ ਤਿਆਰੀ ਆ। ਜੇ ਬਾਈ ਨੇ ਪਾਸ ਕਰਤੀ ਵੀ ਹਾਂ ਠੀਕ ਆ, ਓਕੇ ਆ, ਫਿਰ ਆਜੂ ਰੇਟ ਦੀ ਗੱਲ। ਰੇਟ ਆ ਜਿਹੜਾ ਉਹ ਬਾਈ ਮੌਕੇ ਤੇ ਕਰਨਗੇ, ਇਸ ਬਾਰੇ ਆਪਾਂ ਨੂੰ ਕੋਈ ਨਹੀਂ ਪਤਾ ਵੀ ਕੀ ਰੇਟ ਹੋਏਗਾ। ਜੋ ਵੀ ਰੇਟ ਹੋਊਗਾ ਤੁਹਾਨੂੰ ਦੱਸਾਂਗੇ। ਜਦੋਂ ਸੌਦਾ ਹੋ ਜਾਂਦਾ ਫਿਰ ਇੱਥੇ ਕਾਊਂਟਰ ਤੇ ਆ ਕੇ 20 ਰੁਪਏ ਦੀ ਪਰਚੀ ਜਿਹੜੀ ਉਹ ਤੇ ਜਿਹੜਾ ਮੱਝ ਖਰੀਦਦਾ ਉਹਨਾਂ ਵਾਸਤੇ ਅਲੱਗ ਫੀਸ ਰੱਖੀ ਗਈ ਆ। ਇੱਥੇ ਪੱਕਾ ਕੰਮ ਆ, ਕਾਗਜ਼ੀ ਕਾਰਵਾਈ ਸਾਰੀ ਪੱਕੀ ਆ। ਜਦੋਂ ਮੱਝ ਐਂਟਰ ਹੁੰਦੀ ਆ ਉਹਦਾ ਸਾਰਾ ਕੁਝ ਲਿਖਿਆ ਜਾਂਦਾ, ਸਿੰਗ, ਰੰਗ, ਸਭ ਕੁਝ, ਲੇਵਾ, ਸਭ ਕੁਝ ਇੱਥੇ ਲਿਖਿਆ ਜਾਂਦਾ ਗਾ। ਕਿੰਨੇ ਪਸ਼ੂ ਆਏ ਨੇ, ਕਿੰਨੇ ਨਹੀਂ ਆਏ, ਸਾਰੀ ਡਿਟੇਲ ਇੱਥੇ ਚੜ੍ਹਦੀ ਆ। ਪੱਕਾ ਕੰਮ ਆ, ਧੋਖਾਧੜੀ ਵਾਲਾ ਕੋਈ ਕੰਮ ਨਹੀਂ ਹੈਗਾ ਇੱਥੇ। ਇੱਧਰਲੇ ਪਾਸੇ ਬਹੁਤ ਵਧੀਆ ਸਫਾਈ ਆ। ਸਫਾਈ ਦਾ ਕਾਰਨ ਕੀ ਹੈ, ਇੱਥੇ ਆਪਦੇ ਪਰਸਨਲ ਤੰਬੂ ਲੱਗੇ ਹੋਏ ਨੇ। ਜੋ ਵਪਾਰੀ ਪੱਕੇ ਨੇ ਉਹਨਾਂ ਦੇ ਪਰਸਨਲ ਤੰਬੂ ਲੱਗੇ ਨੇ। ਇੱਧਰਲੇ ਪਾਸੇ ਮੇਰੇ ਤੇਰੇ ਵਰਗੇ ਸਾਰੇ ਆਉਂਦੇ ਨੇ, ਤਾਂ ਕਰਕੇ ਥੋੜ੍ਹੀ ਸੰਭਾਲ ਇੱਧਰ ਘੱਟ ਆ। ਪਰ ਜਿਹੜੇ ਤੰਬੂ ਲੱਗੇ ਹੋਏ ਨੇ ਇੱਥੇ ਬਹੁਤ ਹੀ ਜ਼ਿਆਦਾ ਸਫਾਈ ਆ ਤੇ ਮੱਝਾਂ ਬਹੁਤ ਤਕੜੀਆਂ ਨੇ। ਮੈਂ ਕਹਿੰਦਾ ਵੀ 3-3 4-4 ਲੱਖ ਵਾਲੀਆਂ ਮੱਝਾਂ ਇੱਧਰਲੇ ਪਾਸੇ ਖੜੀਆਂ ਨੇ। ਪਾਣੀ ਦੀ ਫੁੱਲ ਸੁਵਿਧਾ, ਖਾਣ ਪੀਣ ਦੀ ਪੂਰੀ ਫੁੱਲ ਸੁਵਿਧਾ, ਹਰੇਕ ਤਰ੍ਹਾਂ ਦੀ ਸੁਵਿਧਾ। ਬਸ ਮੀਂਹ ਪੈਣ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਆ। ਲਓ ਜੀ, ਅਸੀਂ ਹੋ ਗਏ ਹੁਣ ਨੰਗੇ ਪੈਰੀ ਤੇ ਤੁਹਾਨੂੰ ਹੁਣ ਸਾਰੀ ਮੰਡੀ ਦੇ ਅੱਗੇ ਦਰਸ਼ਨ ਕਰਵਾਵਾਂਗੇ ਵੀ ਮੰਡੀ ਦੇ ਵਿੱਚ ਕੀ ਕੁਛ ਆ। ਬਹੁਤ ਹੀ ਜ਼ਿਆਦਾ ਵੱਡੀ ਜਿਹੜੀ ਇਹ ਮੰਡੀ ਆ, ਦੇਖੋ ਵੀ ਆਹ ਹਾਲ ਆ ਮੰਡੀ ਦੇ ਵਿੱਚ। ਪਰ ਜਿੱਦਣ ਮੀਂਹ ਨਹੀਂ ਪੈਂਦਾ ਪੂਰੀ ਟੌਪ ਦੀ ਮੰਡੀ ਹੈ ਇਹ, ਪਰ ਜਿੱਦਣ ਮੀਂਹ ਪੈ ਗਿਆ ਫਿਰ ਐਂ ਸਮਝ ਲਓ ਵੀ ਇਹਦੇ ਵਰਗਾ ਨਰਕ ਕੋਈ ਨਹੀਂ ਹੈਗਾ ਗਾ। ਇੱਥੇ ਚਾਹ ਦਾ ਪ੍ਰਬੰਧ, ਚਾਹ ਵਾਲੇ ਵੀਰ ਆਹ, ਮੂਹਰੀਆਂ ਵਾਲੇ ਵੀਰ, ਇੱਥੇ ਸਾਰਾ ਸਮਾਨ ਤੁਹਾਨੂੰ ਮੱਝਾਂ ਦਾ ਇੱਥੋਂ ਮਿਲੂਗਾ, ਹਰੇਕ ਤਰ੍ਹਾਂ ਦੀ ਚੀਜ਼। ਲੋਕ ਕੋਈ ਪਰਵਾਹ ਨਹੀਂ ਕਰਦੇ, ਬੂਟਾਂ ਬਾਟਾਂ ਦੇ ਸਣੇ ਐਨ ਜਾਂਦੇ ਨੇ ਵਿੱਚ ਦੀ।
ਲਓ ਜੀ, ਇੱਧਰਲੇ ਪਾਸੇ ਸ਼ੈੱਡ ਦੇ ਦਰਸ਼ਨ ਕਰੋ ਤੁਸੀਂ। ਘੱਟੋ ਘੱਟ 10 ਕਿੱਲਿਆਂ ਦੇ ਵਿੱਚ ਜਿਹੜਾ ਤੇ ਗੱਡੀਆਂ ਖੜਨ ਵਾਸਤੇ ਅੱਡਾ, 10 ਕਿੱਲਿਆਂ ਦੇ ਵਿੱਚ ਮੱਝਾਂ ਹੀ ਮੱਝਾਂ, ਮੱਝਾਂ ਗਾਵਾਂ। ਨਾਲ ਦੀਆਂ ਸਟੇਟਾਂ ਤੋਂ, ਯੂਪੀ ਹਰਿਆਣੇ ਦੀਆਂ ਸਾਰੇ ਇੱਥੋਂ ਵਪਾਰੀ ਨੇ ਜਿਹੜੇ ਮੱਝਾਂ ਲੈ ਕੇ ਆਉਂਦੇ ਨੇ, ਆਪਣਾ ਵਪਾਰ ਕਰਦੇ ਨੇ। ਤੇ ਦੇਖੋ ਜੀ, ਚੈੱਕ ਕਰਦੇ ਨੇ ਕਿਵੇਂ। ਜਿਹਨੇ ਮੱਝ ਲੈਣੀ ਆ ਜਾਂ ਜੋ ਦਵਾ ਰਿਹਾ, ਉਹ ਚੰਗੀ ਤਰ੍ਹਾਂ ਤਸੱਲੀ ਕਰਕੇ ਆਪਣੀ ਮੱਝ ਦਵਾਊਗਾ। ਚਾਰੇ ਥਣ ਚੈੱਕ ਕੀਤੇ ਜਾਂਦੇ ਨੇ। ਨਾ ਯਾਰ, ਵਿਕੀ ਨਹੀਂ ਉਹ ਯਾਰ, ਆਇਆ ਨਾ ਵੀ ਗਾਹਕ ਘੱਟ ਆ ਬਾਬਾ। ਮੱਝ ਦੇ ਜੋ ਚਾਰੇ ਥਣ ਨੇ, ਚੰਗੀ ਤਰ੍ਹਾਂ ਧਾਰ ਮਾਰ ਕੇ ਚੈੱਕ ਕੀਤਾ ਜਾਂਦਾ ਵੀ ਚਾਰੇ ਥਣ ਵੀ ਸਹੀ ਨੇ, ਓਕੇ ਆ। ਪੂਰਾ ਤਸੱਲੀ ਵਾਲਾ ਕੰਮ ਆ, ਇਹ ਨਹੀਂ ਹੈਗਾ ਵੀ ਧੋਖਾਧੜੀ ਵਾਲਾ ਕੰਮ ਬਿਲਕੁਲ ਨਹੀਂ ਹੈਗਾ। ਦੁੱਧ ਚੈੱਕ ਕੀਤਾ ਜਾਂਦਾ ਗਾ। ਇਹ ਬਾਈ ਦੀ ਮੱਝ ਆ, ਇਹ ਕਰ ਰਹੇ ਨੇ ਤਸੱਲੀ, ਦਵਾ ਰਹੇ ਨੇ। ਲਓ ਵੀ ਹੁਣ ਜਿਹਨੇ ਮੱਝ ਲੈਣੀ ਆ ਬਾਈ, ਉਹ ਆਪ ਤਸੱਲੀ ਕਰਕੇ ਦੇਖੂਗਾ। ਮੱਝ ਲੈਣ ਵਾਲੇ ਵੱਲੋਂ ਪੂਰੀ ਤਸੱਲੀ ਕੀਤੀ ਜਾਂਦੀ ਆ। ਲਓ ਵੀ ਦੂਜੇ ਵੀ ਜਿਹੜੇ ਨਾਲ ਆਏ ਨੇ, ਸਾਰੇ ਚੈੱਕ ਕਰਦੇ ਨੇ। ਚੈੱਕ ਕਰਨ ਤੋਂ ਬਾਅਦ ਜੋ ਇਹ ਰੇਟ ਦੀ ਗੱਲ ਆ, ਉਹ ਬਾਈ ਦੇ ਆਪਸ ਵਿੱਚ ਹੋਏਗੀ। ਬਾਕੀ ਗੱਲਾਂ ਤੁਹਾਨੂੰ ਸਾਰਾ ਕੁਝ ਦੱਸੀ ਜਾਵਾਂਗੇ।
ਮਾੜੀ ਤਾਂ ਹੈ ਹੀ ਨਹੀਂ ਕਿਸੇ ਪਾਸੇ ਵੀ।
ਹੁਣ ਮੱਝ ਤੋਰ ਕੇ ਦਿਖਾਈ ਜਾਊਗੀ। ਮੱਝ ਦਾ ਤੋਰਾ ਵੀ ਚੈੱਕ ਕੀਤਾ ਜਾਂਦਾ, ਹਰੇਕ ਪਾਸਿਓਂ ਮੱਝ ਚੈੱਕ ਕੀਤੀ ਜਾਂਦੀ ਹੈ। ਵੈਸੇ ਮੱਝ ਬਹੁਤ ਸੇਵਾ ਕੀਤੀ ਹੋਈ ਆ, ਕੋਈ ਐਦਾਂ ਦੀ ਗੱਲ ਹੀ ਨਹੀਂ ਹੈਗੀ। ਬਾਈ ਨੇ ਬਹੁਤ ਸ਼ੌਂਕ ਨਾਲ ਪਾਲੀ ਆ। ਤੋਰਾ ਵੀ ਸਾਰਾ ਕੁਝ ਸੱਟਾ, ਸਿੰਗ ਸੁੰਗ ਸਾਰੇ ਕੁਝ ਓਕੇ ਆ, ਪੁੜਾ ਥਣ ਸਭ ਕੁਝ ਓਕੇ ਆ। ਬਾਕੀ ਜਿਨ੍ਹਾਂ ਨੇ ਲੈਣੀ ਆ, ਉਹਨਾਂ ਦੀ ਤਸੱਲੀ ਆ। ਲਓ ਜੀ, ਚੈੱਕ ਕਰੋ, ਲੇਵਾ ਚੈੱਕ ਕਰੋ ਜੀ। ਲਓ ਜੀ, ਬਾਈ ਸੌਦਾ ਕਰ ਰਹੇ ਨੇ ਹੁਣ।
ਆ ਗਣਾਈ ਦੋ ਜਾਣੇ ਵੱਖੋ ਵੱਖਰੇ ਲੈ ਫੜਾ।
ਲਓ ਜੀ,
ਬੂਰੀ ਮੈਂ ਦੇ ਨਾਲ ਬੰਨ ਖਾਓ, ਬੂਰੀ ਮੈਂ ਖੜੀ ਆਵੇ ਇੱਥੇ। ਪਰ ਬੂਰੀ ਚੱਕਰ ਚ ਇੱਧਰ ਨੂੰ ਜੋ ਲਿਜਾਏਗਾ, ਤੰਬੂ ਵਾਲੇ ਪਾਸੇ ਲੈ ਜਾਓ।
ਬਾਈਆਂ ਵੱਲੋਂ ਸੌਦਾ ਹੋ ਗਿਆ ਡਨ, ਤੇ ਬਾਅਦ ਚ ਬਾਈ ਨਾਲ ਗੱਲਬਾਤ ਕਰਕੇ ਦੱਸਾਂਗੇ ਵੀ ਕੀ ਰੇਟ ਹੋਇਆ ਮੱਝ ਦਾ।
ਕਿੰਨੇ ਲੈਣੇ ਆ? 9।